ਜਿਨ੍ਹਾਂ ਉੱਤੇ ਮਾਣ ਹੋਵੇ, ਉਹੀਓ ਮੁੱਖ ਮੋੜਦੇ ਨੇ। ਜਿਨ੍ਹਾਂ ਨਾਲ ਸਾਂਝੇ ਸਾਹ, ਉਹੀਓ ਸਾਂਝ ਤੋੜਦੇ ਨੇ। ਗਿਲੇ, ਰੋਸੇ, ਪਛਤਾਵੇ ਘੇਰਾ ਪਾਉਂਦੇ ਰਹਿੰਦੇ ਨੇ। ਐਵੇਂ ਦਿਲ 'ਤੇ ਨਾ ਲਾਈਂ, ਘਾਟੇ ਨਫ਼ੇ ਜ਼ਿੰਦਗੀ 'ਚ ਜਾਂਦੇ ਆਉਂਦੇ ਰਹਿੰਦੇ ਨੇ। ਦਿਲਾ! ਦਿਲ 'ਤੇ ਨਾ ਲਾਈਂ। ਕੱਚੀ ਯਾਰੀ, ਝੂਠੇ ਵਾਅਦੇ, ਦਿਲੋਂ ਦਿਲ ਕੌਣ ਲਾਹੁੰਦਾ। ਰੋਣਾ ਕਾਹਦੇ ਪਿੱਛੇ ਇੱਥੇ, ਸੱਚਾ ਪਿਆਰ ਕੌਣ ਪਾਉਂਦਾ। ਲੋਕੀਂ ਤੋੜ ਤੋੜ ਦਿਲ ਅਜ਼ਮਾਉਂਦੇ ਰਹਿੰਦੇ ਨੇ। ਐਵੇਂ ਦਿਲ 'ਤੇ ਨਾ ਲਾਈਂ, ਘਾਟੇ ਨਫ਼ੇ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ। ਦਿਲਾ! ਦਿਲ 'ਤੇ ਨਾ ਲਾਈਂ। ਕੱਚੀ ਕੱਚਿਆਂ ਦੀ ਯਾਰੀ, ਹਾਰ ਹੰਝੂਆਂ ਦੇ ਗੁੰਦੇ। ਹਾਸੇ ਇੱਕ ਦੋ ਦਿਨਾਂ ਦੇ, ਮਿਹਣੇ ਉਮਰਾਂ ਦੇ ਹੁੰਦੇ। ਲੋਕੀਂ ਗੱਲ ਗੱਲ ਵਿੱਚ ਚੋਭਾਂ ਲਾਉਂਦੇ ਰਹਿੰਦੇ ਨੇ। ਐਵੇਂ ਦਿਲ 'ਤੇ ਨਾ ਲਾਈਂ, ਘਾਟੇ ਨਫ਼ੇ ਜ਼ਿੰਦਗੀ 'ਚ ਜਾਂਦੇ ਆਉਂਦੇ ਰਹਿੰਦੇ ਨੇ। ਦਿਲਾ! ਦਿਲ 'ਤੇ ਨਾ ਲਾਈਂ। ਇੱਥੋਂ ਟੁੱਟਦੀ ਪਤੰਗ ਦੂਜੇ ਪਾਸੇ ਜੁੜ ਜਾਂਦੀ ਹੈ। ਇੰਜ ਸਿੱਖ ਲੈ ਬਣਾਉਣੀ ਸਾਂਝ ਓਪਰੇ ਦਿਲਾਂ ਦੀ। ਲੋਕੀਂ ਇੱਕੋ ਵਾਰੀ ਕਈ ਥਾਂ ਪੁਗਾਉਂਦੇ ਰਹਿੰਦੇ ਨੇ। ਐਵੇਂ ਦਿਲ 'ਤੇ ਨਾ ਲਾਈਂ, ਘਾਟੇ ਨਫ਼ੇ ਜ਼ਿੰਦਗੀ 'ਚ ਜਾਂਦੇ ਆਉਂਦੇ ਰਹਿੰਦੇ ਨੇ। ਦਿਲਾ! ਦਿਲ 'ਤੇ ਨਾ ਲਾਈਂ। ਬਣ ਬੈਠਣਾ ਜੇ ਫੁੱਲ, ਥੱਲੇ ਖਾਰ ਵਾਂਗਰਾਂ। ਦਿਨ ਕੱਟਣੇ ਜੇ ਤੂੰ ਵੀ ਸੰਗਤਾਰ ਵਾਂਗਰਾਂ। ਲੋਕੀਂ ਕੰਡਿਆਂ ਤੋਂ ਕੱਪੜੇ ਬਚਾਉਂਦੇ ਰਹਿੰਦੇ ਨੇ। ਐਵੇਂ ਦਿਲ 'ਤੇ ਨਾ ਲਾਈਂ, ਘਾਟੇ ਨਫ਼ੇ ਜ਼ਿੰਦਗੀ 'ਚ ਜਾਂਦੇ ਆਉਂਦੇ ਰਹਿੰਦੇ ਨੇ। ਦਿਲਾ! ਦਿਲ 'ਤੇ ਨਾ ਲਾਈਂ।